ਸਾਡਾ ਪਿੰਡ ਹੈਗਾ ਖਖਰੈਣ ਦੇ ਲਾਗੇ ਡੇਰੇ ਆ।
ਤੇ ਇਹ ਜਿਹੜੇ ਅਮ, ਵੀਰ ਦੀ ਮੌਤ ਹੋਈ ਆ, ਉਹ ਤੁਹਾਡੇ ਕੀ ਲੱਗਦੇ?
ਇਹ ਮੇਰਾ ਮਾਸੀ ਦਾ ਮੁੰਡਾ, ਭਾਣਜਾ ਹੀ ਲੱਗਦਾ ਜਿੱਦਾਂ ਮੇਰੀ ਮਾਤਾ ਦਾ।
ਕੀ ਨਾਮ ਸੀ ਉਹਨਾਂ ਦਾ?
ਮਨਰੂਪ ਸਿੰਘ।
ਅ, ਮੌਤ ਕਿਵੇਂ ਹੋਈ ਹੈ?
ਮੌਤ ਇਦਾਂ ਹੀ ਹੋਈ ਹੈ ਜੀ, ਅਸੀਂ ਆ ਰਹੇ ਸੀ ਵੀ ਮੈਂ ਆਪਣੇ ਪਿੰਡ ਗਿਆ ਹੋਇਆ ਸੀਗਾ, ਮਤਲਬ ਸੇਵਾ ਕਰਨ ਗਏ ਸੀਗੇ, ਤੇ ਆਉਂਦੇ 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 ਹੋਏ ਇੱਥੇ ਭਵਾਨੀਪੁਰ ਲਾਗੇ ਇਹ ਕਹਿੰਦਾ ਵੀ ਐਂ ਜਿਉਂ ਵੀ ਨਸ਼ਾ ਮੈਂ ਕਰਨਾ ਹੈ, ਮੈਂ ਨਸ਼ੇ ਤੋਂ ਉਠਾਉਂਦਾ ਸੀ ਇਹਨੂੰ ਵੀ। ਇਹ ਕਹਿੰਦਾ ਮੈਂ ਲੈਣ ਜਾਣਾ, ਮੈਂ ਕਿਹਾ ਤੂੰ ਕਾਹਤੋਂ ਲੈਣ ਜਾਣਾ ਹੈ?
ਮਤਲਬ ਇਹ ਨਸ਼ਿਆਂ ਦਾ ਆਦੀ ਸੀਗਾ?
ਹਾਂ, ਨਸ਼ਿਆਂ ਦਾ ਆਦੀ ਸੀਗਾ ਜੀ।
ਹਾਂ।
ਇਹਨੇ ਇਹ ਕਹਿੰਦਾ ਮੈਂ ਨਹੀਂ ਮਾਰਨੀ, ਇਹ ਇਹਨੇ ਰੋਕ ਲਿਆ ਮੋਟਰਸਾਈਕਲ, ਇਹਨੇ ਮੇਰਾ ਦਮਾਲਾ ਲਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਦਮਾਲਾ ਲਾਤਾ ਮੇਰੇ ਕੇਸ ਖਿਲਾਰ ਤੇ ਮੈਂ ਜੀ ਸ਼ਾਸਤਰ ਨਾਲ ਸ਼ਾਸਤਰ ਮਾਰ ਹੋ ਗਿਆ ਜੀ ਮੇਰੇ ਤੋਂ।
ਅੱਛਾ, ਹਮ। ਤੇ ਮੌਕੇ ਤੇ ਮੌਤ ਹੋ ਗਈ ਫਿਰ?
ਮੌਕੇ ਤੇ ਮੌਤ ਹੋ ਗਈ ਜੀ।
ਅੱਛਾ ਅੱਛਾ ਅੱਛਾ।
ਹਾਂਜੀ, ਭਰਾ ਹੀ ਸੀ ਮੇਰਾ ਜੀ। ਹਾਂਜੀ।
ਜਿਹੜੇ ਜਿਹਦੀ ਮੌਤ ਹੋਈ ਆ ਜੀ, ਉਹ ਆਪਣੇ ਵਾਸਤੇ ਆਏ, ਸਾਡਾ ਮਰੂਪ ਸਿੰਘ ਨਾਂ ਸੀ ਉਹਦਾ ਜੀ। ਤੇ ਜੇ ਜਿਹੜਾ ਜਿਹੜਾ ਮੁੰਡਾ ਆਪਣੇ ਮਤਲਬ ਜਿਹਨੇ ਆਪਣੇ ਮਤਲਬ ਇਹਦੇ ਸ੍ਰੀ ਸਾਹਿਬ ਮਾਰਿਆ ਜੀ, ਉਹ ਆਪਣੇ ਮਤਲਬ ਸਪੋਰਟ ਦੇ ਉਹ ਮੁੰਡਾ ਆਪਣੇ ਮਤਲਬ ਸਾਡੀ ਭ- ਭੈਣ ਦਾ ਮ- ਮ- ਮੁੰਡਾ ਹੈ।
ਮਤਲਬ ਮਾਸੀ ਘਰ ਰਹਿੰਦਾ ਸੀ, ਮਾਸੀ ਦੇ ਮੁੰਡੇ ਨੇ ਮਾਰ ਮਾ- ਅੱਛਾ, ਠੀਕ ਹੈ ਜੀ।
ਹਾਂ, ਮਾਸੀ ਘਰ, ਹਾਂ, ਮਾਸੀ ਘਰ। ਹਾਂਜੀ, ਮਾਸੀ ਦੇ ਮੁੰਡੇ।
ਕੋਈ ਵਜ੍ਹਾ ਕਤਲ ਦੀ?
ਹਾਂਜੀ, ਵਜ੍ਹਾ ਕੋਈ ਨਹੀਂ ਜੀ, ਆਪਣੇ ਮਤਲਬ ਇਹ ਆਏ ਆ ਜੀ ਇੱਥੋਂ ਆਪਣੇ ਮਤਲਬ ਇੰਨੇ ਚਿਰ ਅੱਜ ਮੌਤ ਹੋਈ ਆ ਜੀ, ਆ ਭਵਾਨੀਪੁਰੋਂ ਇੱਥੋਂ ਦੇ ਆਏ ਆ ਤੇ ਹੁਣ ਜਗੜ ਵਿੱਚ ਇਹਨੇ ਸ੍ਰੀ ਸਾਹਿਬ ਨਿਗਾਹ ਤੇ ਜੀ ਦੋ ਉਹਦੀ ਮੌਤ ਕਰ ਦਿੱਤੀ।
ਠੀਕ ਹੈ। ਕੀ ਮੰਗ ਕਰ ਮੰਗ ਕੀ ਕਰਦੇ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਆ?
ਹਾਂਜੀ।
ਮ- ਮੰਗ ਕੀ ਕਰਦੇ ਤੁਸੀਂ? ਇਨਸਾਫ ਦੀ ਮੰਗ ਕਰਦੇ ਆ?
ਹਾਂਜੀ ਹਾਂਜੀ ਹਾਂਜੀ।
ਇਹ ਭੈਣ ਜੀ, ਕੀ- ਤੁਹਾਡਾ ਨਾਂ ਕੀ ਆ?
ਮੇਰਾ ਨਾਮ ਸਰਬਜੀਤ ਕੌਰ ਆ।
ਇਹ ਜਿਹੜੇ ਵੀਰ ਦੀ ਮੌਤ ਹੋਈ ਆ, ਤੁਹਾਡੇ ਕੀ ਲੱਗਦੇ ਸੀਗੇ?
ਮੇਰੇ ਬ੍ਰਦਰ ਆ, ਮੇਰਾ ਸਕਾ ਭਰਾ।
ਇਹ ਕ- ਕੀ ਨਾਂ ਸੀ ਉਹਨਾਂ ਦਾ?
ਮਨਰੂਪ ਸਿੰਘ।
ਕਿੰਨੀ ਕੁ ਉਮਰ ਸੀਗੀ?
ਉਹਦੀ ਉਮਰ ਹੋਣੀ ਤੇਈਆਂ ਕੁ ਸਾਲਾਂ, ਬਾਈਆਂ ਦੀ, ਤੀਆਂ ਦੀ।
ਤੇ ਇਹਦਾ ਹੁਣ ਬ- ਮਤਲਬ ਕਿੱਦਾਂ ਮੌਤ ਹੋ ਕਿੱਦਾਂ ਹੋਈ ਆ?
ਮੇਰੇ ਭਰਾ ਨੇ ਮਾਰਿਆ, ਮਾਸੀ ਦੇ ਮੁੰਡੇ ਨੇ ਮਾਰਿਆ।
ਨਹੀਂ, ਮਾਸੀ ਦੇ ਮੁੰਡੇ ਨੇ ਮਾਰਿਆ ਜੀ?
ਹਾਂਜੀ।
ਕੀ ਕਾਰਨ ਕੀ ਹੈ ਮਾ- ਮਾਰਨ ਦੇ?
ਕੋਈ ਕਾਰਨ ਨਹੀਂ, ਗੁਰਦੁਆਰੇ ਸੇ ਸੇਵਾ ਕਰਨ ਗਏ, ਪਤਾ ਨਹੀਂ ਹੁਣ ਰਾਤ ਕੀ ਕੀਤਾ।
ਤੇ ਤੁਹਾਨੂੰ ਫੇਰ ਸੂਚਨਾ ਕਿਵੇਂ ਮਿਲੀ ਹੁਣ ਇਹਨੇ?
ਸਾਨੂੰ ਮੇਰੇ ਭਰਾ ਦਾ ਇਹਦਾ ਹੀ ਫੋਨ ਆਇਆ, ਮੈਂ ਤੇਰਾ ਭਰਾ ਮਾਰ ਦਿੱਤਾ ਆ।
ਹੁਣ ਤੁਸੀਂ ਫ- ਪੁਲਿਸ ਕਾਰਵਾਈ ਕਰਾ ਰਹੇ ਹੋ ਤੁਸੀਂ?
ਹਾਂਜੀ, ਜ਼ਰੂਰ ਕਰਾਵਾਂਗੇ।
ਸਰ, ਇਸ ਜਗ੍ਹਾ ਤੇ ਆਏ, ਕੀ ਸੂਚਨਾ ਮਿਲੀ ਸਰ?
ਸਾਨੂੰ ਬਾਈ ਰੀ ਫੋਨ ਇਤਲਾਹ ਮਿਲੀ ਸੀ ਕਿ ਕਤਲ ਹੋ ਗਿਆ, ਉਸ ਸੰਬੰਧੀ।
ਇਹ ਕਿਸ ਵੱਲੋਂ ਕੀਤਾ ਗਿਆ ਜੀ, ਪਤਾ ਲੱਗਾ ਕੁਝ?
ਬਾਅਦ ਚ ਗੱਲ ਕਰਾਂਗੇ, ਇਨਵੈਸਟੀਗੇਸ਼ਨ।
ਓਕੇ।